ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਓ। ਅੱਜ ਖੜ੍ਹੇ ਟਰੈਕਟਰ ਮੰਡੀ talwandisabo। ਤੁਹਾਨੂੰ ਗੱਲ ਦੱਸ ਦਈਏ ਵੀ ਕਿਸੇ ਵੀ ਭਰਾ ਨੇ ਕੋਈ ਸੱਚ ਸ਼ੁਰੂ ਚ ਗੱਲ ਦੱਸ ਦਈਏ ਵੀ ਕਿਸੇ ਨੇ ਕਿਰਾਏ ਤੇ ਟਰੈਕਟਰ ਲੈਣਾ ਹੋਵੇ ਦਿਹਾੜੀ ਵਾਸਤੇ, ਕੋਈ ਸੀਜ਼ਨ ਵਾਸਤੇ, ਤਾਂ ਆਪਣੇ ਨਾਲ ਸੰਪਰਕ ਕਰ ਲਿਓ ਜੀ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ। ਕਿਸੇ ਵੀ ਤਰ੍ਹਾਂ ਦਾ ਤੁਸੀਂ ਪੰਤਾਲੀ ਐਚ ਪੀ ਤੋਂ ਲੈ ਕੇ ਪੈਂਹਠ ਐਚ ਪੀ ਤੱਕ ਟਰੈਕਟਰ ਆਪਣੇ ਕੋਲੇ ਸਾਰੇ ਖੜੇ ਆ, ਟੂ ਵੀਲ ਫੋਰ ਵੀਲ। ਕੋਈ ਵੀ ਕਿਸੇ ਨੇ ਕਿਰਾਏ ਤੇ ਲਿਜਾਣਾ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਜੀ। ਅੱਗੇ ਅੱਜ ਤੁਹਾਨੂੰ ਦੱਸ ਦਈਏ ਵੀ ਬਾਈ ਨਵਾਂ ਜਿਹਾ ਵਪਾਰ ਕਰਨ ਲੱਗੇ ਹੈਗੇ। ਬਾਈ ਦਾ ਹਜੇ ਤੱਕ ਮੈਂ ਨਾਂ ਵੀ ਨਹੀਂ ਪੁੱਛਿਆ ਹੈਗਾ ਤੇ ਪਿੰਡ ਸਾਰਾ ਮਿਲਾਉਣੇ ਮੈਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਥੇਦਾਰ ਜੀ, ਪਹਿਲਾਂ ਤਾਂ ਆਪਣਾ ਨਾਂ ਦੱਸ ਦਿਓ ਜੀ।
ਜੀ, ਮੇਰਾ ਨਾਮ ਸੁਖਪ੍ਰੀਤ ਸਿੰਘ ਹੈ।
ਸੁਖਪ੍ਰੀਤ ਸਿੰਘ ਜੀ।
ਸੁਖਪ੍ਰੀਤ ਸਿੰਘ।
ਸੁਖਪ੍ਰੀਤ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਆਪਣਾ ਫਰੀਦਕੋਟ ਕੋਟਲੀ ਹੈ ਜੀ।
ਫਰੀਦਕੋਟ ਕੋਟਲੀ, ਜਿਹਨੂੰ ਕੋਟਲੀ ਸਾਬੋ ਕਹਿੰਦੇ ਆ।
ਕੋਟਲੀ ਸਾਬੋ ਕਹਿੰਦੇ।
ਠੀਕ ਹੈ ਬਾਈ, ਰਾਜਕਰਨਾ ਨੇ ਵੀ ਤੁਹਾਡੇ ਪਿੰਡ ਦੀ ਵਪਾਰ ਕਰਦੇ ਆ।
ਹਾਂਜੀ ਹਾਂਜੀ, ਆਪਣੇ ਪਿੰਡ ਦਾ ਜੀ।
ਠੀਕ ਹੈ ਬਾਈ ਜੀ, ਉਹ ਤੋਂ ਪੁਰਾਣੇ ਵਪਾਰੀ ਹੈ ਬਾਈ। ਉਹਨੇ ਨਵਾਂ ਵਪਾਰ ਬਾਈ ਉਹਨਾਂ ਨੇ ਸ਼ੁਰੂ ਕੀਤਾ, ਕਹਿੰਦੇ ਆਪਣੇ ਮੰਡੀ 'ਚ ਆਏ ਸੀਗੇ ਬਾਈ, ਕਹਿੰਦੇ ਵੀ ਵੀਡੀਓ ਬਣਾ ਕੇ ਚੱਲੋ, ਬੰਦੇ ਵਧੀਆ ਭਲੇ ਮਾਨਸ ਜੇ ਬੰਦੇ ਆ ਵੀਰੇ। ਬਾਈ ਹੋਰੇ ਦੋ ਟਰੈਕਟਰ ਲੈ ਕੇ ਆਂਦੇ ਜੀ ਅੱਜ?
ਹਾਂਜੀ, ਦੋ ਟਰੈਕਟਰ ਲੈ ਕੇ ਆਂਦੇ।
ਬਾਈ ਜੀ, ਸ਼ੁਰੂ 'ਚ ਆਪਣਾ ਫੋਨ ਨੰਬਰ ਪਹਿਲਾਂ ਬੋਲ ਦਿਓ ਜੀ।
ਆਪਣਾ ਫੋਨ ਨੰਬਰ ਜੀ ਨੜਿੰਨਵੇਂ ਅੱਠ ਸੌ ਤਿਰਾਸੀ ਨੱਬੇ ਚਾਰ ਸੌ ਅਠਾਈ।
ਨੜਿੰਨਵੇਂ ਅੱਠ ਸੌ ਤਿਰਾਸੀ ਨੱਬੇ ਚਾਰ ਸੌ ਅਠਾਈ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਅਠਾਈ ਜੀ।
ਬਾਈ ਨੂੰ ਤੁਸੀਂ ਸਿੱਧਾ ਫੋਨ ਕਰ ਲਿਓ। ਬਾਈ ਕੋਲੇ ਵਧੀਆ ਹੀਰੇ ਵਰਗੇ ਦੋ ਟਰੈਕਟਰ, ਦੋ ਟਰੈਕਟਰ ਹੈ ਜੀ ਆਪਣੇ ਕੋਲ, ਘਰੇ ਹੋਰ ਵੀ ਹੈਗੇ ਜੀ?
ਦੋ ਟਰੈਕਟਰ ਹੈ ਜੀ, ਦੋ ਹੀ ਹੈ ਜੀ ਆਪਣੇ ਕੋਲ।
ਦੋ ਹੀ ਟਰੈਕਟਰ ਆ ਬਾਈ ਜੀ। ਧਿਆਨ ਨਾਲ ਦੇਖਣੀ ਹੈ ਵੀਡੀਓ ਤੁਸੀਂ ਆਰਾਮ ਦੇ ਨਾਲ। ਬਾਈ ਦਾ ਤੁਹਾਡਾ ਨੰਬਰ ਬੋਲਤਾ, ਟਰੈਕਟਰ ਤੁਸੀਂ ਵੇਖਣੇ ਆ, ਤੁਹਾਨੂੰ ਰੇਟ ਟਰੈਕਟਰ ਚੰਗੇ ਲੱਗੇ ਤਾਂ ਬਾਈ ਨੂੰ ਚਲਦੀ ਚਲਦੀ ਵੀਡੀਓ ਦੇ ਵਿੱਚ ਹੀ ਬੇਸ਼ੱਕ ਫੋਨ ਕਰ ਲਿਓ ਜੀ। ਪਹਿਲਾਂ ਅੱਠ ਸੌ ਪਚਵੰਜਾ ਜੀ, ਅੱਠ ਸੌ ਪਚਵੰਜਾ ਬਾਈ ਹੋਰਾਂ ਕੋਲੇ ਦੋ ਹਜ਼ਾਰ ਤੇ ਵੀਹ ਮਾਡਲ ਹੈ ਜੀ ਇਹ।
ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਹੈ, ਸਾਰਾ ਓਰੀਜਨਲ, ਕਿਉਂਕਿ ਭਲੇ ਮਾਨਸੇ ਬੰਦੇ ਆ।
ਸਾਰਾ ਓਰੀਜਨਲ ਟਰੈਕਟਰ ਹੈ ਜੀ,
ਦੇਖੋ ਜਿਵੇਂ ਪੰਪ ਤੇ ਕੋਈ ਮਾੜਾ ਮੋਟਾ ਨਹੀਂ ਵਾਲਾ ਰੰਗ ਕਰਾਉਂਦਾ, ਜਿੱਥੋਂ ਉਤਰਿਆ ਹੋਇਆ ਉਵੇਂ ਜਿਵੇਂ ਹੀ ਹੈ।
A to Z ਜੀ।
ਠੀਕ ਹੈ, ਟਰੈਕਟਰ ਪੂਰੇ ਬਾਡੀ ਲਾਈਨ ਦੇ ਚੰਗੇ ਟਰੈਕਟਰ ਹੈਗੇ ਆ। ਜਿੱਥੇ ਕਿਤੇ ਰੰਗ ਹੈਗਾ ਉਵੇਂ ਜਿਵੇਂ ਬਾਈ ਹੋਰਾਂ ਨੇ ਟੱਚਿੰਗ ਕਿਤੇ ਵੀ ਭੋਰਾ ਨਹੀਂ ਕਰਾਈ ਹੈਗੀ। ਸਾਰੇ ਓਰੀਜਨਲ ਪੇਂਟ ਦੇ ਟਰੈਕਟਰ ਹੈ, ਮਗਰਾੜ ਮਰੂੜ ਟਰੈਕਟਰ ਦੇ ਚੰਗੇ ਟਾਇਰ ਪੈਂਹਠ ਪੈਸੇ ਹਾਂ ਹੈਗੇ ਆ ਜੀ।
ਨਾਲ ਦੇ ਟਾਇਰ ਆ ਜੀ ਪੈਂਹਠ ਪੈਸੇ। ਹਾਂਜੀ, ਹਰਿਆਣਾ ਨੰਬਰ ਹੈ ਜੀ ਟਰੈਕਟਰ।
ਤੇ ਮਰਮਾ ਦਾ ਨੰਬਰ ਦੇਖ ਲਓ ਚੰਗੀ ਤਰ੍ਹਾਂ। ਨੰਬਰ ਬਾਈ ਜੀ ਇਹਨਾਂ ਦਾ?
ਨੰਬਰ ਇਹ ਹਰਿਆਣਾ ਨੰਬਰ ਹੈ ਜੀ, ਦੂਸਰਾ ਪੰਜਾਬ ਨੰਬਰ।
ਪੰਜਾਬ ਨੰਬਰ। ਇਹਦੀ ਐਨ ਓ ਸੀ ਵਗੈਰਾ ਬਾਈ ਮਿਲ ਜੂਗੀ?
ਹਾਂ, ਮਿਲ ਜੂਗੀ ਜੀ ਬਿਲਕੁਲ।
ਦੇਖੋ ਐਨਓਸੀ
ਕਿਤੋਂ ਵੀ ਟੱਚ ਨਹੀਂ ਹੈ ਜੀ ਬਿਲਕੁਲ ਵੀ, ਕਿਤੇ ਇੱਕ ਬੁਰਸ਼ ਵੀ ਨਹੀਂ ਲੱਗਿਆ ਹੋਇਆ ਟਰੈਕਟਰ।
ਬਾਈ ਜੀ। ਐਨਓਸੀ ਤੁਸੀਂ ਕਢਾ ਕੇ ਦਿਓਗੇ ਆਪ?
ਹਾਂਜੀ ਹਾਂਜੀ, ਐਨਓਸੀ ਅਸੀਂ ਕਢਾ ਕੇ ਦੇਵਾਂਗੇ ਜੀ।
ਤੇ ਬੀਮੇ ਦਾ ਖਰਚਾ ਜੀ ਕਿਹਦਾ ਹੋਊਗਾ?
ਬੀਮੇ ਦਾ ਖਰਚਾ ਉਹਨਾਂ ਦਾ ਜੀ, ਲੈਣ ਵਾਲੇ।
ਖਰੀਦਦਾਰ ਦਾ।
ਹਾਂਜੀ।
ਮਗਰਾੜ ਮਰੂੜ ਦੇਖ ਲਓ, ਜਿੱਥੇ ਕਿਤੇ ਮਾੜਾ ਮੋਟਾ ਕੋਈ ਜਰਜਪਾ ਹੈਗਾ ਨਾ ਜਿਵੇਂ ਵੀ, ਉਹ ਉਵੇਂ ਜਿਵੇਂ ਹੈ, ਕੁਛ ਨਹੀਂ ਕਰਾਇਆ ਬਾਈ ਉਹਨਾਂ ਨੇ, ਸਾਰੇ ਓਰੀਜਨਲ ਪੇਂਟ ਦਾ ਟਰੈਕਟਰ ਹੈ ਬਾਈ ਜੀ। ਪੂਰਾ ਚੰਗਾ, ਪੈਂਹਠ ਤੋਂ ਸੱਤਰ ਪੈਸੇ ਟਰੈਕਟਰ ਦੇ ਟਾਇਰ ਨਾਲ ਦੇ ਨੇ। ਮਗਰਾੜਾ ਮਰੂੜਾਂ ਦੀ ਹਾਲਤ ਵਿੱਚੋਂ ਦੇਖ ਲਓ, ਪੂਰਾ ਚੰਗਾ ਟਰੈਕਟਰ ਹੈ ਜੀ।
ਤੇ ਇਹ ਸਤਾਰਾਂ ਸੌ ਘੰਟਾ ਚੱਲਿਆ ਜੀ ਓਰੀਜਨਲ।
ਐਚ ਅੱਛਾ, ਓਰੀਜਨਲ ਸਤਾਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈ।
ਹਾਂਜੀ, ਨਾਲ ਦੇ ਟਾਇਰਾਂ 'ਚ।
ਠੀਕ ਹੈ ਬਾਈ ਜੀ। ਤੇ ਇਹਦਾ ਜੇ ਆਪਾਂ ਗੱਲ ਕਰੀਏ ਨੰਬਰ ਕਿੱਥੋਂ ਦਾ ਬਾਈ ਜੀ? ਮਾਰ ਕੇ ਹਰਿਆਣਾ ਕਿੱਥੋਂ ਦਾ ਨੰਬਰ ਹੈ?
ਨੰਬਰ ਇਹ ਹਰਿਆਣਾ ਨੰਬਰ ਹੈ ਜੀ। ਇਹ ਭਵਾਨੀ ਦਾ ਜੀ।
ਭਵਾਨੀ ਦਾ। ਕਈ ਵਾਰੀ ਉਧਰ ਵੀ ਗਾਹਕ ਆ ਜਾਂਦੇ ਆ ਨਾ ਤੁਹਾਡੇ ਕੋਲ, ਫਿਰ ਉਸ ਤਰ੍ਹਾਂ ਦਾ ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂਜੀ ਹਾਂਜੀ,
ਬਾਡੀ ਬੂਡੀ ਤੇ ਚੈੱਕ ਕਰ ਲਓ ਵਿੱਚੋਂ ਬਾਈ।
ਬਿਲਕੁਲ।
ਸ਼ੋਅ ਚੱਕੋ ਜੀ, ਸ਼ੋਅ ਤਾਂ ਪਈ ਜਮਾ ਨਵੇਂ ਵਰਗਿਆਂ ਲੱਗ, ਜਿਵੇਂ ਸ਼ੋਅ ਚੜਾਈ ਹੁੰਦੀ ਕਿਤੇ। ਵਿੱਚੋਂ ਵਿੱਚੋਂ ਦੇਖੋ ਆ, ਜਿੱਥੋਂ ਕਿਤੇ ਮਾੜਾ ਮੋਟਾ ਰੰਗ ਉਤਰਿਆ ਨਾ ਉਵੇਂ ਜਿਵੇਂ ਹੀ ਹੈ ਹਨਾ।
ਆਪਣੇ ਕੋਲ ਉਹ ਕੰਮ ਹੀ ਹੈ ਨਹੀਂ ਜੀ।
ਆਹ ਦੇਖੋ ਚਿੱਟਾ ਚੁੱਟਾ ਰੇਡੀਏਟਰ ਵਾਲੀਆਂ ਉਵੇਂ ਜਿਵੇਂ ਪਈਆਂ, ਜਮਾ ਨਵਾਂ ਟਰੈਕਟਰ, ਕੋਰਾ ਟਰੈਕਟਰ।
ਗਾਂ ਕੋਈ ਜ਼ਿਮੀਦਾਰ ਭਰਾ ਹੁੰਦਾ ਤਾਂ ਹਾਂ ਬਿਲਕੁਲ।
ਲਾ ਦਿਓ ਜੀ, ਸ਼ੋਅ ਬੰਦ ਕਰ ਦਿਓ ਬਾਈ ਜੀ।
ਹੁਣ ਆਪਾਂ ਜੇ ਇਹਦੀ ਮੁੱਲ ਦੀ ਗੱਲ ਕਰੀਏ ਬਾਈ ਜੀ, ਮੁੱਲ ਕੀ ਹੈ ਜੀ?
ਮੁੱਲ ਇਹਦਾ ਜੀ ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਊਗਾ।
ਠੀਕ ਹੈ ਜੀ। ਦੇਣਾ ਕਿੰਨੇ ਦਾ ਜੀ?
ਦੇਣਾ ਇਹ ਪੰਜ ਪਚਾਨਵੇਂ ਦੇ ਦੇਵਾਂਗੇ ਲਾਸਟ ਫਾਈਨਲ।
ਬਾਕੀ ਬਾਈ ਨਾ ਫੋਨ ਕਰ ਲਿਓ ਤੁਸੀਂ, ਫੋਨ ਤੇ ਬਾਈ ਤੁਹਾਨੂੰ ਦੱਸ ਦੂਗਾ ਰੇਟ। ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਅੱਗੇ ਬਾਈ ਜੀ ਇਹ ਇਹ ਆ ਗਿਆ ਸੱਤ ਸੌ ਚੁਤਾਲੀ ਐਕਸ ਟੀ ਮਾਡਲ ਹੈ।
ਹਾਂਜੀ, ਇਹ ਪੰਜਾਬ ਨੰਬਰ ਹੈ ਜੀ।
ਇਹ ਬਾਈ ਜੀ ਨੰਬਰ ਪੰਜਾਬ ਆ। ਅੱਛਾ, ਇਹ ਵੀ ਸਾਰਾ ਓਰੀਜਨਲ ਪੇਂਟ ਦੇ, ਜਿੱਥੇ ਕਿਤੇ ਮਾੜਾ ਮੋਟਾ ਰੰਗ ਉਤਰਿਆ ਇਹ ਉਵੇਂ ਜਿਵੇਂ ਹੈਗਾ ਨਾਲ ਦਾ ਹੀ ਹਨਾ।
ਇਹ ਇਹ ਤਾਂ ਬਿਲਕੁਲ ਓਰੀਜਨਲ ਆਈ, ਤਿੰਨ ਸੌ ਪੰਦਰਾਂ ਘੰਟੇ ਚੱਲਿਆ ਹੋਇਆ ਟਰੈਕਟਰ, ਮਾਡਲ ਇੱਕੀ ਹੈ ਜੀ, ਬਿਲਕੁਲ ਨਾਲ ਦੇ ਟਾਇਰ ਹੈ ਜੀ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ ਬਿਲਕੁਲ।
ਮਾਡਲ ਇੱਕ ਟਾਇਰ ਟੂਰ ਨਾਲ ਦੀ ਨੇ। ਆਹ ਦੇਖੋ, ਆਹ ਸਟicker ਤੇ ਜਿਹੜਾ ਆਪਣਾ ਇੰਡੀਕੇਟਰ ਤੇ ਸਟicker ਜਿਹਾ ਲੱਗਿਆ ਹੋਇਆ, ਗੂੰਦ ਜੀ ਉਵੇਂ ਜਿਵੇਂ ਲੱਗੀ ਪਈ ਆ। ਮਗਰਾੜ ਮਰੂੜ ਐ ਮੱਖੀਆ ਦਾ ਵੀ। ਕਿੰਨੇ ਚੱਲਿਆ? ਤਿੰਨ ਸੌ ਤਿੰਨ ਸੌ ਪੰਦਰਾਂ ਘੰਟੇ, ਫਿਰ ਤਾਂ ਜਮਾ ਨਵਾਂ ਹੀ ਆ, ਪਿਓਰ ਇੱਕੀ ਦੀ ਮਾਰ ਕੇ ਨਾਲ ਦੇ ਨੇ ਟਾਇਰ ਟੂਰ ਹਨਾ।
ਪੰਦਰਾਂ ਘੰਟੇ ਚੱਲੇ ਜੀ ਸਿਰਫ। ਹਾਂਜੀ ਹਾਂਜੀ ਹਾਂਜੀ, ਇੱਕੀ ਦੇ ਮਾਰ ਕੇ ਨਾਲ ਦੇ ਟਾਇਰ ਹੈ,
ਹੂੰ, ਟਰੈਕਟਰ ਸੋਹਣਾ ਭਾਈ ਤੁਹਾਡਾ ਵਾਕਈ, ਜਮਾ ਸ਼ੋਰੂਮ ਕੰਡੀਸ਼ਨ ਹੈ ਚਾਰ ਸੌ ਵਾਲਾ, ਕਿਉਂਕਿ ਇਹ ਸ਼ੋਅ 'ਚ ਹੁਣ ਟਰੈਕਟਰ ਮਿਲਦੇ ਤਿੰਨ ਸੌ ਤੇ ਪੰਦਰਾਂ ਘੰਟੇ ਤਾਂ ਬਾਈ ਇਹਨੂੰ ਹੁੰਦਾ ਵੀ ਕਿ ਗਰੰਟੀ ਨਾਲ ਬਾਈ ਤਿੰਨ ਸੌ ਪੰਦਰਾਂ ਘੰਟੇ ਚੱਲਿਆ।
ਬਿਲਕੁਲ ਗਾਰੰਟੀ ਬਾਈ, ਚੈੱਕ ਕਰਾ ਸਕਦਾ ਬੰਦਾ।
ਅੱਛਾ, ਕੋਈ ਮੀਟਰ ਨਾਲ ਛੇੜਛਾੜ ਤਾਂ ਨਹੀਂ ਹੋਈ?
ਦੂਸਰਾ ਇਹ ਨਾ ਜੀ ਨਾ,
ਮਗਰਾੜ ਮਰੂੜ ਪੰਦਰਾਂ ਐ ਲੱਗਦਾ ਜਿਵੇਂ ਰੰਗ ਕਰਕੇ ਲਾਏ ਹੁੰਦੇ ਹੈਗੇ, ਜਮਾ ਨਵਾਂ ਹੀ ਪਿਆ ਨਾ।
ਬਿਲਕੁਲ ਰੀਜਨਲ ਹੈ ਇਹ, ਬੰਦੇ ਕੋਲੇ ਘਰੇ ਹੀ ਖੜਾ ਸੀ ਬਿਲਕੁਲ।
ਅੱਛਾ, ਚਲਾਏ ਕੰਮ ਲਿਆ ਹੀ ਨਹੀਂ ਪੂਰਾ ਬੰਦੇ ਨੇ ਜਮਾਂ।
ਹਾਂਜੀ ਹਾਂਜੀ, ਉਹਦੇ ਕੋਲੇ ਸਰ ਬਾਹਣੀ ਦੋ ਕਿੱਲੇ ਸੀਗੇ, ਉਹਨੇ ਲੈ ਲਿਆ, ਇਸ ਤੋਂ ਬਾਅਦ ਵੇਚਤਾ।
ਅੱਛਾ, ਆ ਦੇ।
ਇਹ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਜੀ ਜਿਹੜਾ ਐਕਸਟਰੀ ਆਉਂਦਾ।
ਅੱਛਾ, ਅੱਠ ਸੌ ਪਚਵੰਜਾ ਦਾ ਇੰਜਨ ਹੈ ਇਹਦੇ ਚ।
ਹਾਂਜੀ ਹਾਂਜੀ,
ਠੀਕ ਹੈ, ਟਰੈਕਟਰ ਜਮਾ ਨਵਾਂ, ਇਹ ਵੀ ਜਮਾ ਕੋਰੇ ਹੀ ਪਿਆ ਜਮਾ। ਆਹ ਦੇਖੋ ਨਾ, ਆਹ ਗੂੰਦ ਜਿਹੀ ਜਿਹੜੀ ਕੰਪਨੀ ਵੱਲੋਂ ਲਾਈ ਹੁੰਦੀ ਨਾ, ਆਹ ਮਾਰਕਾ ਜਾਂ ਉਵੇਂ ਜਿਵੇਂ ਲੱਗਿਆ ਪਿਆ ਟਰੈਕਟਰ ਤੇ ਵਾਕਿਆ।
ਬਿਲਕੁਲ ਜੀ, ਸਾਰੇ ਜੀ ਆਹ ਸਟਿੱਕਰ ਸੁੱਕਰ ਨਾਲ ਦੇ ਸਾਰੇ,
ਹੂੰ, ਤਿੰਨ ਸੌ ਪੰਦਰਾਂ ਘੰਟੇ ਤਾਂ ਬਾਈ ਇਹਨੂੰ ਤੁਸੀਂ ਆਪ ਸਿਆਣੇ, ਹੁੰਦਾ ਵੀ ਕੀ ਹੈਗਾ, ਜਮਾ ਨਵਾਂ ਕੋਰਾ ਟਰੈਕਟਰ ਹੈ ਨਾ,
ਆਹ ਸਟਿੱਕਰ ਸੁੱਕਰ ਨਾਲ ਦੇ ਕੰਪਨੀ ਸਾਰੇ। ਸਹੀ ਗੱਲ।
ਜਮਾ ਹੀ ਨਵਾਂ। ਵਾਕਈ ਸਹੀ ਗੱਲ ਆ ਬਾਈ, ਵਾਕਈ ਤਿੰਨ ਸੌ ਪੰਦਰਾਂ ਘੰਟੇ ਚੱਲਿਆ ਹੋਊਗਾ ਟਰੈਕਟਰ, ਜਮਾ ਨਵਾਂ ਕੋਰਾ ਟਰੈਕਟਰ ਹੈ, ਨਾਲ ਦੀ ਟਾਇਰ ਟੂਰ ਨੇ ਚਾਰੇ ਹਨਾ। ਆਹ ਦੇਖੋ, ਅਰੇ ਰਿਮਾਂ ਤੇ ਸਟicker ਜਿਹਾ ਉਵੇਂ ਜਿਵੇਂ ਪਈ ਆ ਗੂੰਦ ਜੀ ਹਲੇ ਹੈਂ।
ਹਾਂਜੀ, ਹਾਲੇ ਤੱਕ ਉਵੇਂ ਪਏ ਸਾਰੇ।
ਰੱਖ ਦੇ ਬਾਈ ਇਹਨੂੰ, ਕਰ ਦੇ ਬੰਦ ਸ਼ੋ ਨੂੰ, ਇੱਧਰ ਨੂੰ ਹੋਊ ਨਾ।
ਹਾਂਜੀ,
ਬਾਈ ਇਹਦੀ ਮੁੱਲ ਦੀ ਗੱਲ ਕਰੀਏ, ਮੁੱਲ ਕੀ ਰੱਖਿਆ ਵੀਰੇ ਇਹਦਾ?
ਮੁੱਲ ਇਹਦਾ ਜੀ ਡਿਮਾਂਡ ਛੇ ਲੱਖ ਪੱਚੀ ਹਜ਼ਾਰ ਰੁਪਏ, ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਇੱਧਰ ਸਾਹਮਣੇ ਜੀ। ਹਾਂਜੀ, ਦੇਣਾ ਕਿੰਨੇ ਦਾ ਬਾਈ ਜੀ ਇਹ?
ਇਹ ਛੇ ਦਸ ਤੱਕ ਛੱਡ ਦਾਂਗੇ ਜੀ, ਬਾਕੀ ਮੌਕੇ ਤੇ ਹੋ ਜਾਊਗਾ, ਬੰਦਾ ਚੈੱਕ ਕਰਕੇ ਲੈ ਕੇ ਜਾ ਸਕਦਾ ਜੀ।
ਛੇ ਦਸ। ਠੀਕ ਹੈ। ਜੇ ਕਿ ਜੇ ਕਿਸੇ ਭਰਾ ਨੇ ਕੋਈ ਲੋਨ ਕਰਾ ਕੇ ਟਰੈਕਟਰ ਲੈਣਾ ਹੋਵੇ ਤਾਂ ਲੋਨ ਕਰਵਾ ਦੋਗੇ ਜਾਂ ਆਪਾਂ?
ਲੋਨ ਕਰਵਾ ਦਾਂਗੇ।
ਮੇਰਾ ਨੰਬਰ ਨੋਟ ਕਰ ਲਓ ਮਿੱਤਰੋ, ਜੇ ਕੋਈ ਟਰੈਕਟਰ ਲੋਨ ਕਰਾ ਕੇ ਲੈਣਾ ਤਾਂ ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ ਤੇ ਤੁਸੀਂ ਕੰਟੈਕਟ ਕਰ ਲਿਓ, ਤੁਹਾਨੂੰ ਲੋਨ ਮੈਂ ਕਰਵਾ ਦੂੰਗਾ। ਆਹ ਦੇਖੋ, ਆਹ ਨਾ ਜਿਹੜਾ ਸਕੈਚ ਜਾਂ ਕੰਪਨੀ ਵੱਲੋਂ ਚੱਲਿਆ ਹੁੰਦਾ ਹੈਗਾ, ਇਹ ਉਵੇਂ ਜਿਵੇਂ ਪਿਆ ਟਰੈਕਟਰ ਦੀ ਸ਼ੋਅ ਤੇ, ਜਮਾ ਨਵਾਂ ਟਰੈਕਟਰ ਹੈ। ਅਖੀਰ ਤੇ ਬਾਈ ਜੀ ਫੋਨ ਨੰਬਰ ਤੁਹਾਡਾ ਦੁਬਾਰਾ ਤੇ ਐਡਰੈਸ ਦੁਬਾਰਾ ਬੋਲ ਦਿਓ ਜੀ।
ਨੜਿਨਵੇਂ ਅੱਠ ਸੌ ਤਿਰਾਸੀ ਨੱਬੇ ਚਾਰ ਸੌ ਅਠਾਈ, ਪਿੰਡ ਸਾਡਾ ਕੋਟਲੀ ਸਾਬੋ ਹੈ ਜੀ, ਡੱਬ ਵਾਲੇ ਕੋਲ।
ਨਾਮ ਆ ਸੁਖਪ੍ਰੀਤ ਸਿੰਘ।
ਸੁਖਪ੍ਰੀਤ ਸਿੰਘ ਹੈ।
ਸੁਖਪ੍ਰੀਤ ਸਿੰਘ। ਵੀਡੀਓ ਚੰਗੀ ਲੱਗੀ ਤਾਂ ਬਾਈ ਚਲਦੀ ਚਲਦੀ ਵੀਡੀਓ ਦੇ ਵਿੱਚ ਬਾਈ ਨੂੰ ਫੋਨ ਲਾ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ, ਮਿਲਦੇ ਕਿਸੇ ਨਵੀਂ ਵੀਡੀਓ ਨਾਲ ਫੇਰ, ਤਦ ਤੱਕ ਲਈ ਰੱਬ ਰਾਖਾ ਜੀ।